ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਤੁਹਾਡੀ ਸਕਰੀਨ ਤੇ ਨੇ। ਪਹਿਲਾ ਰਿਸ਼ਤਾ ਹੈ ਜੀ ਪਟਿਆਲਾ ਤੋਂ ਲੜਕੇ ਦਾ ਰਿਸ਼ਤਾ ਜੀ, ਡੇਟ ਆਫ ਬਰਥ 1988, ਕਾਸਟ ਬਾਜੀਗਰ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਕੰਮ ਵਧੀਆ ਜੌਬ ਕੰਬਾਈਨ ਫੈਕਟਰੀ ਸੁਪਰਵਾਈਜ਼ਰ ਹੈ, 20,000 ਸੈਲਰੀ ਹੈ ਇਸ ਦੀ। ਮੁੰਡਾ ਬਚਪਨ ਤੋਂ ਬੋਲ ਨਹੀਂ ਸਕਦਾ, ਪਰ ਦਿਮਾਗੀ ਤੌਰ ਤੇ ਬਹੁਤ ਸਮਝਦਾਰ ਹੈ। ਸੈਲਰੀ ਇਸ ਦੀ 20,000 ਰੁਪਇਆ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਕੈਨੇਡਾ PR ਲੜਕੇ ਦਾ, ਨਾਮ ਏ ਸਿੰਘ, ਪਤਾ ਤਰਨਤਾਰਨ, ਡੇਟ ਆਫ ਬਰਥ 1993, ਕਾਸਟ ਜੱਟ ਸਿੱਖ, ਭੈਣ ਇੱਕ ਮੈਰਿਡ ਯੂਕੇ, ਭਰਾ ਇੱਕ ਮੈਰਿਡ ਹੈ, ਕੰਮ truck driver in Canada, PR Canada। ਰਿਸ਼ਤਾ ਇਹਨਾਂ ਨੂੰ ਚਾਹੀਦਾ ਲੜਕੀ ਪੜ੍ਹੀ ਲਿਖੀ ਵਧੀਆ ਪਰਿਵਾਰ ਤੋਂ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ WhatsApp ਕਾਲ ਤੇ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਪੁਰਤਗਾਲ ਤੋਂ ਲੜਕੇ ਦਾ, ਨਾਮ ਆਰ ਸਿੰਘ, ਪਤਾ ਹੁਸ਼ਿਆਰਪੁਰ, ਡੇਟ ਆਫ ਬਰਥ 1991, ਕਾਸਟ ਸਿੱਖ, ਪੜ੍ਹਾਈ ਗ੍ਰੈਜੂਏਟ ਹੈ, ਕੰਪਿਊਟਰ SCI diploma ਹੈ, ਸਾਰਾ ਪੜ੍ਹ ਕੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਸੰਗਰੂਰ ਤੋਂ ਲੜਕੇ ਦਾ, ਡੇਟ ਆਫ ਬਰਥ 1996, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਭੈਣ ਇੱਕ, ਭਰਾ ਕੋਈ ਨਹੀਂ, ਪੜ੍ਹਾਈ ਐਮਟੈਕ ਆਸਟ੍ਰੇਲੀਆ, ਕੰਮ ਵਧੀਆ ਜੌਬ ਹੈ, ਮਕੈਨੀਕਲ ਇੰਜੀਨੀਅਰ, 9.5 ਏਕੜ ਜ਼ਮੀਨ ਹੈ। ਰਿਸ਼ਤਾ ਲੜਕੀ ਆਸਟ੍ਰੇਲੀਆ ਤੋਂ ਪੜ੍ਹੀ ਲਿਖੀ, ਮੈਡੀਕਲ ਜਾਂ ਇੰਜੀਨੀਅਰ, ਵਧੀਆ ਪਰਿਵਾਰ ਤੋਂ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਅੰਮ੍ਰਿਤਸਰ ਤੋਂ ਲੜਕੀ ਦਾ, ਨਾਮ R Kaur, date of birth 1998, caste OBC Prajapat, ਪੜ੍ਹਾਈ BCom LLB, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੰਮ ਪੁਰਤਗਾਲ law in High Court Chandigarh। ਰਿਸ਼ਤਾ ਵਧੀਆ ਲੜਕਾ ਚੰਡੀਗੜ੍ਹ ਵਿੱਚ ਗੌਰਮੈਂਟ ਜੌਬ ਤੇ ਹੋਵੇ। ਪਰਿਵਾਰ ਦਾ ਨੀਚੇ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਜਲੰਧਰ ਤੋਂ ਲੜਕੇ ਦਾ ਰਿਸ਼ਤਾ, ਡੇਟ ਆਫ ਬਰਥ 1999, ਕਾਸਟ ਜੱਟ ਸਿੱਖ, ਪੜ੍ਹਾਈ diploma in IT and hotel management, ਕੱਦ 5 ਫੁੱਟ 8 ਇੰਚ, ਭੈਣ ਇੱਕ ਮੈਰਿਡ USA, ਭਰਾ ਕੋਈ ਨਹੀਂ, ਕੰਮ training in Best Western Plus Jalandhar। ਰਿਸ਼ਤਾ ਲੜਕੀ ਵਧੀਆ ਪੜ੍ਹੀ ਲਿਖੀ ਘਰੇਲੂ ਗੁਰਸਿੱਖ ਪਰਿਵਾਰ ਤੋਂ ਹੋਵੇ। ਪਰਿਵਾਰ ਦੀ ਕੋਈ ਮੰਗ ਨਹੀਂ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ।
ਪੁਰਤਗਾਲ PR ਲੜਕਾ, ਨਾਮ ਐਮ ਸਿੰਘ, ਪਤਾ ਬਰਨਾਲਾ, ਡੇਟ ਆਫ ਬਰਥ 1993, ਕਾਸਟ ਜੱਟ ਸਿੱਖ, ਕੱਦ 6 ਫੁੱਟ, ਪੜ੍ਹਾਈ ਮਕੈਨੀਕਲ ਇੰਜੀਨੀਅਰ, ਭੈਣ ਇੱਕ ਅਨਮੈਰਿਡ ਆਸਟ੍ਰੇਲੀਆ 'ਚ ਹੈ, ਕੰਮ ਪੁਰਤਗਾਲ PR, store ਤੇ ਜੌਬ ਹੈ, 3 ਏਕੜ ਜ਼ਮੀਨ ਹੈ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। USA work permit ਲੜਕੀ ਦਾ ਰਿਸ਼ਤਾ ਹੈ ਫਤਿਹਗੜ੍ਹ ਸਾਹਿਬ ਤੋਂ, ਡੇਟ ਆਫ ਬਰਥ 1999, ਕਾਸਟ ਜੱਟ ਸਿੱਖ, ਪੜ੍ਹਾਈ +2 ਮੈਡੀਕਲ, 2 year diploma in Canada, ਕੱਦ 5 ਫੁੱਟ 8 ਇੰਚ। ਸਾਰਾ ਬਾਇਓਡਾਟਾ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਜੀ ਅੰਮ੍ਰਿਤਸਰ ਤੋਂ ਲੜਕੇ ਦਾ, ਡੇਟ ਆਫ ਬਰਥ 1994, ਕਾਸਟ ਮਹਿਰਾ ਸਿੱਖ, ਰਾਧਾ ਸੁਆਮੀ, ਭੈਣਾਂ ਦੋ, ਭਰਾ ਕੋਈ ਨਹੀਂ, ਪੜ੍ਹਾਈ ਬੀਟੈਕ ਇੰਜੀਨੀਅਰਿੰਗ, ਕੰਮ ਵਧੀਆ, ਜੌਬ ਇੰਜੀਨੀਅਰ ਦੀ ਹੈ, ਚੰਡੀਗੜ੍ਹ। ਪਿਤਾ ਜੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ। ਰਿਸ਼ਤਾ ਲੜਕੀ ਨੇ ਡਿਗਰੀ ਕੀਤੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਕੁਝ ਜ਼ਰੂਰੀ ਧਿਆਨਯੋਗ ਗੱਲਾਂ, ਅਗਰ ਤੁਸੀਂ ਵੀ ਕਿਸੇ ਆਪਣੇ ਪਰਿਵਾਰਕ ਮੈਂਬਰ ਦੀ ਐਡ ਲਗਵਾਉਣੀ ਹੈ ਤਾਂ ਉੱਪਰ ਪੀਲੀ ਪੱਟੀ 'ਚ ਸਾਡਾ ਨੰਬਰ ਚੱਲ ਰਿਹਾ, ਉਸ ਤੇ ਹੈਲੋ WhatsApp ਭੇਜੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ ਤੇ ਤੁਸੀਂ ਐਡ ਪਵਾ ਸਕਦੇ ਹੋ। ਸਾਵਧਾਨੀ ਨਾਲ ਦੇਖ ਰੇਖ ਕਰਕੇ ਰਿਸ਼ਤਾ ਜੋੜੋ ਜੀ। ਸਾਡਾ ਕੰਮ ਕੇਵਲ ਜਾਣਕਾਰੀ ਪਹੁੰਚਾਉਣਾ ਹੈ, ਬਾਕੀ ਦੇਖ ਰੇਖ ਕਰਕੇ ਸਾਵਧਾਨੀ ਨਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੋਏਗੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।